ਜੀਤ ਫਿਰੈ ਸਭ ਦੇਸ਼ ਦੇਸ਼ਾਨ ਕੋ। ਉਹ ਰਾਜੇ ਜਿਨ੍ਹਾਂ ਨੇ ਜਿੱਤ ਲਿਆ, ਦੇਸ਼ ਦਾ ਅਰਥ ਹੈ ਜਿਸ ਭੂਮੀ ਤੇ ਉਹਨਾਂ ਦਾ ਜਨਮ ਹੋਇਆ, ਆਪਣਾ ਦੇਸ਼। ਅਗਲਾ ਸ਼ਬਦ ਮਹਾਰਾਜ ਜੀ ਨੇ ਵਰਤਿਆ ਜੀ ਦੇਸ਼ਾਨ। ਇਹਦੇ ਇਉਂ ਅਰਥ ਕਰਾਂਗੇ ਦੇਸ਼ ਆਨ, ਪਾਠ ਇਕੱਠਾ ਬਣਿਆ ਦੇਸ਼ਾਨ। ਦੇਸ਼ ਦਾ ਅਰਥ ਹੋ ਗਿਆ ਮੁਲਕ ਤੇ ਆਨ ਦਾ ਅਰਥ ਹੈ ਹੋਰ। ਦੇਸ਼ ਦੇਸ਼ਾਨ, ਇੱਕ ਆਪਣਾ ਦੇਸ਼, ਇੱਕ ਆਪਣੇ ਦੇਸ਼ ਤੋਂ ਬਿਨਾਂ ਕਿਸੇ ਹੋਰ ਦਾ ਦੇਸ਼। ਕਿਉਂਕਿ ਇਹਦੇ ਅੱਖਰੀ ਅਰਥ ਕਰਕੇ ਫਿਰ ਇਹਦੀ ਵਿਚਾਰ ਨੂੰ ਹੋਰ ਆਪਾਂ ਖੋਲਾਂਗੇ। ਜੀਤ ਫਿਰੈ, ਜਿੱਤ ਕੇ ਤੁਰੇ ਫਿਰਦੇ ਆ। ਦੇਸ਼ ਸਭ ਦੇਸ਼ ਦਿਸ਼ਾਨ ਕੋ, ਆਪਣੇ ਦੇਸ਼ ਨੂੰ ਵੀ ਜਿੱਤ ਲਿਆ ਤੇ ਨਾਲ ਲੱਗਦੇ ਹੋਰ ਦੇਸ਼ ਵੀ ਜਿੱਤ ਲਏ। ਤੇ ਜਦੋਂ ਜਿੱਤ ਕੇ ਆਏ, ਬਾਜਤ ਢੋਲ ਮ੍ਰਿਦੰਗ ਨਗਾਰੇ। ਜਿੱਤ ਕੇ ਜਦੋਂ ਆਏ, ਅੱਗੇ ਅੱਗੇ ਢੋਲ ਵੱਜਦੇ ਪਏ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਮਿਰਦੰਗ ਵੱਜਦੇ ਪਏ ਨੇ। ਆ ਢੋਲਕੀ ਦੀ ਤਰ੍ਹਾਂ ਹੁੰਦਾ ਜੀ ਮਿਰਦੰਗ, ਲੰਬੇਰਾ। ਜਦੋਂ ਜਿੱਤ ਕੇ ਆਇਆ ਉਦੋਂ ਢੋਲ ਵੱਜੇ, ਅੱਗੇ ਮਿਰਦੰਗ ਵੱਜਦੇ ਪਏ ਆ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਜਦੋਂ ਜਿੱਤ ਕੇ ਆਇਆ ਉਹਦੇ ਅੱਗੇ ਨਗਾਰਿਆਂ ਦੇ ਉੱਤੇ ਧੌਂਸੇ ਚੋਟ ਮਾਰੀ ਜਾਂਦੀ ਏ ਤੇ ਉੱਚੀ ਉੱਚੀ ਕਿਹਾ ਜਾ ਰਿਹਾ ਹੈ ਕਿ ਅੱਜ ਬਾਦਸ਼ਾਹ ਸਲਾਮਤ ਇੰਨੇ ਮੁਲਕਾਂ ਨੂੰ ਜਿੱਤ ਕੇ ਆਇਆ ਹੈ। ਜੀਤ ਫਿਰੈ ਸਭ ਦੇਸ਼ ਦਿਸ਼ਾਨ ਕੋ ਬਾਜਤ ਢੋਲ ਮਿਰਦੰਗ ਨਗਾਰੇ। ਅਰਥ ਫਿਰ ਮੈਂ ਰਿਪੀਟ ਕਰ ਦੇਣਾ, ਆਪਣੇ ਦੇਸ਼ ਨੂੰ ਜਿੱਤ ਕੇ ਹੋਰਨਾਂ ਦੇਸ਼ਾਂ ਨੂੰ ਜਿੱਤ ਕੇ ਜਦੋਂ ਆਏ, ਉਹਨਾਂ ਦੀ ਜਿੱਤ ਦੀ ਖੁਸ਼ੀ ਵਿੱਚ ਢੋਲ ਵੱਜੇ, ਨਗਾਰੇ ਵੱਜੇ ਤੇ ਮਿਰਦੰਗ ਵੱਜ ਕੇ ਨਾਚ ਗਾਣ ਹੋਇਆ। ਅੱਗੇ ਸਾਹਿਬ ਕਹਿੰਦੇ ਨੇ ਗੁੰਜਤ। ਗੁੰਜਤ ਦਾ ਅਰਥ ਹੈ ਗੂੰਜਾਂ ਪਾਉਂਦੇ ਆ, ਚਿੰਗਾੜਾ ਪਾ ਰਹੇ ਆ ਜੀ। ਗੁੰਜਤ ਗੂੜ ਗਜਾਨ ਕੇ ਸੁੰਦਰ। ਗੂੜ ਦਾ ਲਫ਼ਜ਼ੀ ਅਰਥ ਕਈਆਂ ਨੇ ਟੋਲੇ ਵੀ ਕੀਤਾ, ਕਈਆਂ ਨੇ ਅਪਾਰ ਵੀ ਕੀਤਾ, ਬੇਸ਼ੁਮਾਰ ਵੀ ਕੀਤਾ। ਜਦੋਂ ਜਿੱਤ ਕੇ ਵਾਪਸ ਆਏ, ਪਤਾ ਨਹੀਂ ਜਿੱਤ ਕੇ ਕਿੰਨੇ ਕੁ ਹਾਥੀ ਘੋੜੇ ਵੀ ਉਸ ਮੁਲਕ ਚੋਂ ਲੈ ਆਏ। ਉਹ ਹਾਥੀ ਘੋੜੇ ਜਿਹੜੇ ਉਹ ਕੀਮਤੀ ਹਾਥੀ ਨੇ, ਧੰਨ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਉਹ ਚਿੰਗਾੜਾ ਪੈ ਮਾਰਦੇ ਨੇ, ਗੂੰਜਾਂ ਪੈ ਪਾਉਂਦੇ ਨੇ। ਫਿਰ ਸੁਣਿਓ, ਗੁੰਜਤ ਗੂੜ। ਮੈਂ ਫਿਰ ਬੇਨਤੀ ਕੀਤੀ, ਟੋਲੇ ਇੱਕ ਅੱਧਾ ਹਾਥੀ ਨਹੀਂ, ਟੋਲਿਆਂ ਦੇ ਟੋਲੇ ਹਾਥੀ, ਬਹੁਤ ਸਾਰੇ ਹਾਥੀ। ਗਜਾਨ ਬਹੁ ਵਚਨ ਜੀ, ਹਾਥੀ ਹੋ ਗਿਆ। ਗੁੰਜਤ ਗੂੜ ਗਜਾਨ ਕੇ ਸੁੰਦਰ, ਅੱਤ ਦੇ ਸੋਹਣੇ ਕੀਮਤੀ ਟੋਲੇ ਹਾਥੀਆਂ ਦੇ, ਬਹੁਤ ਸਾਰੇ ਹਾਥੀ ਜਿੱਤ ਕੇ ਲਿਆਂਦੇ। ਉਹ ਹਾਥੀ ਉੱਚੀ ਉੱਚੀ ਗੁੰਜਾਰਾਂ ਪਾ ਰਹੇ ਆ। ਤੇ ਮਹਾਰਾਜ ਕਹਿੰਦੇ ਨੇ ਹਿੰਸਤ ਹੀ ਹੈ ਰਾਜ ਹਜ਼ਾਰੇ।
ਕਈ ਥਾਵਾਂ ਤੇ ਇਹਦਾ ਪਾਠ ਆਇਆ ਹੰਸਤ, ਪਰ ਜੋ ਸਾਡੇ ਗੁਟਕਿਆ ਛਪਿਆ ਇਸ ਪੋਥੀ ਵਿੱਚ ਵੀ ਖਿੰਸਤ। ਖਿੰਸਤ ਦਾ ਲਫ਼ਜ਼ੀ ਅਰਥ ਹੈ ਜੀ ਖਿਣਕਣਾ। ਗੁਰਮੁਖੋ ਸੁਣਿਓ ਥੋੜਾ ਜਿਹਾ ਇਹਨਾਂ ਅਰਥਾਂ ਨੂੰ। ਖਿੰਸਤ ਦਾ ਅਰਥ ਹੈ ਖਿਣਕਦੇ ਨੇ। ਹੁਣ ਖਿਣਕਣੇ ਦਾ ਸੰਬੰਧ ਹਾਥੀ ਨਾਲ ਨਹੀਂ, ਕਿਉਂਕਿ ਹਾਥੀ ਜਿਹੜਾ ਉਹ ਗੁੰਜਤ ਹੈ, ਘੋੜਾ ਜਿਹੜਾ ਉਹ ਹਿੰਸਤ ਹੈ। ਹਿੰਸਤ ਦਾ ਅਰਥ ਹੈ ਖਿਣਕਦੇ ਨੇ। ਹਿੰਸਤ ਹੀ ਹੈ ਰਾਜ। ਫਿਰ ਬੇਨਤੀ, ਹੈ ਦਾ ਅਰਥ ਘੋੜਾ, ਰਾਜ ਦਾ ਅਰਥ ਘੋੜਿਆਂ ਦਾ ਰਾਜਾ। ਇਹਦੇ ਕਈ ਅਰਥ ਕਰਦੇ ਨੇ ਦਰਿਆਈ ਘੋੜੇ, ਕਈ ਗੁਰਮੁਖ ਅਰਥ ਕਰਦੇ ਨੇ ਕੋਤਲ ਘੋੜੇ, ਪਰ ਸਿੱਧੇ ਇਹਦੇ ਅਰਥ ਨੇ ਆਮ ਘੋੜੇ ਨਹੀਂ, ਘੋੜਿਆਂ ਵਿੱਚੋਂ ਚੰਗੀ ਅਰਬੀ ਨਸਲ ਦੇ ਜਿਹੜੇ ਕੀਮਤੀ ਘੋੜੇ ਨੇ। ਸੱਚ ਵੇ ਜਿੱਤ ਕੇ ਆਇਆ ਉਹਦੇ ਤਬੇਲੇ ਦੇ ਵਿੱਚ ਘੋੜੇ ਖਿਣਕਦੇ ਪਏ ਆ। ਮੈਂ ਤਾਂ ਬੇਨਤੀ ਕੀਤੀ ਗੁਰਮੁਖੋ ਆਰੰਭ ਚ ਕਿ ਗੁਰੂ ਨੂੰ ਕੇਵਲ ਘੋੜੇ ਨਾਲ ਵਿਸ਼ੇਸ਼ਣ ਦੇ ਕੇ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਪਰਮਾਤਮਾ ਵਿੱਚ ਇੱਕ ਬਿਕ ਅਭੇਦ ਨੇ। ਗੁੰਜਤ ਗੂੜ ਗਜਾਨ ਕੇ ਸੁੰਦਰ ਖਿੰਸਤ ਹੈ ਖੈ ਰਾਜ ਹਜ਼ਾਰੇ, ਹਜ਼ਾਰਾਂ, ਇੱਕ ਦੋ ਨਹੀਂ ਹਜ਼ਾਰਾਂ ਘੋੜੇ ਖਿਣਕਦੇ ਨੇ, ਹਾਥੀਆਂ ਦੇ ਟੋਲੇ ਗੂੰਜ ਪੈ ਪਾਉਂਦੇ ਨੇ। ਸੱਚੇ ਬਾਦਸ਼ਾਹ ਕਹਿੰਦੇ ਨੇ ਇਹ ਅੱਜ ਥੋੜਾ ਹੋਏ ਨੇ ਰਾਜੇ। ਭੂਤ ਬੀਤੇ ਸਮੇਂ ਵਿੱਚ ਵੀ ਇਹੋ ਜਿਹੇ ਰਾਜੇ ਹੋਏ, ਚੱਕਰਵਰਤੀ ਸਮਰਾਟ। ਮੈਂ ਪਹਿਲਾਂ ਸਿਰਫ ਅੱਖਰੀ ਅਰਥ ਕਰਨ ਲੱਗਾ ਕਿਉਂਕਿ ਇਸ ਸਵਈਏ ਨੂੰ ਆਪਾਂ ਚੰਗੀ ਤਰ੍ਹਾਂ ਫਿਰ ਇਹਦੀ ਵਿਆਖਿਆ ਵੀ ਕਰਨੇ ਆ। ਭੂਤ ਬੀਤੇ ਸਮੇਂ 'ਚ, ਭਵਿੱਖ ਆਉਣ ਵਾਲੇ ਸਮੇਂ 'ਚ, ਤੇ ਭਵਾਨ ਦਾ ਲਫ਼ਜ਼ੀ ਅਰਥ ਹੈ ਜੀ ਜਿਹੜਾ ਵਰਤਮਾਨ ਸਮਾਂ ਚੱਲ ਰਿਹਾ ਹੈ। ਇਹਦਾ ਮਤਲਬ ਤਿੰਨਾਂ ਕਾਲਾਂ ਦੇ ਵਿੱਚ ਪਹਿਲਾਂ ਵੀ ਹੋਏ, ਅਗਾਂਹ ਵੀ ਹੋਣਗੇ, ਤੇ ਸੱਚ ਵੇ ਇਹੋ ਜਿਹੇ ਬਲਸ਼ਾਲੀ ਰਾਜੇ ਅਜੇ ਵੀ ਬੜੇ ਧਰਤੀ ਤੇ ਨੇ। ਚਲੋ ਠੀਕ ਹੈ, ਗੱਲ ਵੱਖਰੀ ਕਿ ਹਿੰਦੁਸਤਾਨ ਵਿੱਚ ਅਸੀਂ ਲੋਕਤੰਤਰ ਦੀ ਡੈਮੋਕ੍ਰੇਸੀ ਦੀ ਗੱਲ ਕਰਨੇ ਆ, ਬੜੇ ਅਰਬ ਵਿੱਚ ਬੜੇ ਮੁਲਕ ਐਸੇ ਨੇ ਜੀ ਜਿਹੜੇ ਅਜੇ ਵੀ ਪੁਸ਼ਤੈਨੀ ਰਾਜੇ ਚੱਲੇ ਹੁੰਦੇ ਆ। ਆ ਦੁਬਈ ਤੁਸੀਂ ਵੇਖ ਲਓ, ਕੁਵੈਤ ਹੈ, ਜਿੰਨੇ ਬਾਕੀ ਕਾਫੀ ਮੁਲਕ ਐਸੇ ਨੇ ਜੀ ਜਿਨ੍ਹਾਂ ਵਿੱਚ ਅਜੇ ਵੀ ਉਸੇ ਤਰ੍ਹਾਂ ਰਾਜੇ ਨੇ, ਉਹਨਾਂ ਕੋਲ ਰਾਜ ਭਾਗ ਘੋੜੇ ਸਭ ਕੁਝ ਉਹਨਾਂ ਦੇ ਕੋਲ। ਮਹਾਰਾਜ ਕਹਿੰਦੇ ਨੇ ਮੇਰੀ ਗੱਲ ਸੁਣੋ, ਕਹਿੰਦੇ ਨੇ ਇਹੋ ਜਿਹੇ ਜਿੱਤਾਂ ਪ੍ਰਾਪਤ ਕਰਨ ਵਾਲੇ, ਆਪਣੇ ਦੇਸ਼ ਨੂੰ ਜਿੱਤ ਕੇ ਦੂਜਿਆਂ ਨੂੰ ਜਿੱਤਣ ਵਾਲੇ, ਜਿਨ੍ਹਾਂ ਦੀ ਜਿੱਤ ਦੀ ਖੁਸ਼ੀ 'ਚ ਘੋੜੇ ਵਾਹਿਗੁਰੂ ਹਾਥੀ ਗੂੰਜਾਂ ਪੈ ਪਾਉਂਦੇ ਨੇ, ਜਿੱਤ ਕੇ ਲਿਆਂਦੇ ਘੋੜੇ ਖਿਣਕਦੇ ਪਏ ਨੇ, ਇੱਕ ਨਹੀਂ ਹਜ਼ਾਰਾਂ। ਮਹਾਰਾਜ ਕਹਿੰਦੇ ਨੇ ਪਹਿਲਾਂ ਵੀ, ਹੁਣ ਵੀ ਤੇ ਅਗਾਂਹ ਵੀ। ਕੌਣ ਗਣੈ, ਕਿਹੜਾ ਗਿਣਤੀ ਕਰੇਗਾ ਜੀ ਇਹਨਾਂ ਦੀ, ਬੜੇ ਬੜੇ ਵੱਡੇ ਹੋ ਗਏ। ਕੌਣ ਗਣੈ ਨਹੀਂ ਜਾਤ ਵਿਚਾਰੇ। ਪਿਆਰਿਓ ਇਹ ਵਿਚਾਰ ਹੀ ਨਹੀਂ ਹੋ ਸਕਦੀ, ਨਹੀਂ ਵਿਚਾਰੇ ਜਾ ਸਕਦੇ। ਇਹ ਪਤਾ ਨਹੀਂ ਕਿੱਡੇ ਕੁ ਵੱਡੇ ਰਾਜੇ ਇਹ ਤੋਂ ਹੋ ਗੁਜ਼ਰੇ, ਅੱਜ ਖੈਣ ਤੇ ਅਗਾਂਹ ਹੋਣਗੇ। ਗੁਰੂ ਗੋਬਿੰਦ ਸਿੰਘ ਫਿਰ ਕੀ ਇਹ ਇਸ ਲਈ ਤੁਸੀਂ ਉਪਦੇਸ਼ ਕੀ ਦੇਣਾ ਚਾਹੁੰਦੇ ਹੋ? ਮਹਾਰਾਜ ਸਤਿਗੁਰੂ ਕਹਿੰਦੇ ਮੈਂ ਤੈਨੂੰ ਇਹ ਦੱਸਣਾ ਚਾਹਨਾ ਕਿ ਸ਼੍ਰੀ ਪਤ ਸ਼੍ਰੀ ਭਗਵਾਨ ਭਜੇ ਬਿਨ, ਸ਼੍ਰੀ ਪਤ ਸ਼੍ਰੀ ਦਾ ਅਰਥ ਵੈਸੇ ਲਕਸ਼ਮੀ, ਪਤ ਦਾ ਅਰਥ ਹੈ ਪਤੀ, ਲਕਸ਼ਮੀ ਦਾ ਪਤੀ ਵਿਸ਼ਨੂੰ, ਇਹਦਾ ਭਾਵ ਅਰਥ ਪਰਮਾਤਮਾ, ਇੱਕ ਓੰਕਾਰ। ਸ਼੍ਰੀ ਪਤ ਸ਼੍ਰੀ ਭਗਵਾਨ, ਉਸ ਭਗਵਾਨ ਤੋਂ ਬਿਨਾ, ਪਰਮਾਤਮਾ ਤੋਂ ਬਿਨਾ, ਵਾਹਿਗੁਰੂ ਤੋਂ ਬਿਨਾ, ਭਜੇ ਬਿਨ, ਉਹਦੇ ਸਿਮਰਨ ਤੋਂ ਬਿਨਾ, ਘੋੜੇ ਨੇ ਠੀਕ, ਹਾਥੀ ਨੇ ਠੀਕ, ਜਿੱਤਾਂ ਲੈ ਲੀਆਂ, ਪਰ ਸਿਮਰਨ ਤੇ ਕੋਈ ਨਹੀਂ ਨਾ। ਗੁਰੂ ਗੋਬਿੰਦ ਸਿੰਘ ਵੇਖੋ ਕਿੱਡੀ ਵੱਡੀ ਕਿਰਪਾ ਕਰੇ। ਮੈਂ ਇਹ ਵਾਰ-ਵਾਰ ਕਹਿਣਾ ਵਾਂ, ਅੱਜ ਵੀ ਸਾਡੇ ਬੰਦੇ ਬਾਹਰ ਮੁਖੀ ਜਿੱਤ ਨੂੰ ਬੜੀ ਅਹਿਮੀਅਤ ਦਿੰਦੇ ਆ, ਅੰਦਰ ਮਨਵਾ ਜਿਹੜਾ ਵਿਕਾਰਾਂ ਵਿੱਚ ਹਾਰਿਆ ਹੁੰਦਾ। ਗੁਰੂ ਗੋਬਿੰਦ ਸਿੰਘ ਤਾਂ ਥਾਂ ਹੀ ਕੋਈ ਨਹੀਂ ਦੇ ਰਿਹਾ ਇਸ ਚੀਜ਼ ਨੂੰ। ਹੁਣ ਜੇ ਅਸੀਂ ਇਹ ਸਵਈਏ ਰੋਜ਼ ਪੜ੍ਹਦੇ ਆ, ਨਿਤਨੇਮ ਵਿੱਚ ਪੜ੍ਹਦੇ ਆ, ਅੱਖਾਂ ਮੀਟ ਕੇ ਕੇਵਲ ਨਾ ਪੜ੍ਹੀਏ, ਜੋ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਉਹਨੂੰ ਥੋੜਾ ਜਿਹਾ ਜ਼ਿਹਨ ਨਾਲ ਵਿਚਾਰੀਏ। ਮਹਾਰਾਜ ਕਹਿੰਦੇ ਨੇ ਇੰਨੇ ਮੁਲਕ ਜਿੱਤਣ ਦੇ ਬਾਵਜੂਦ ਜਿਸ ਬੰਦੇ ਦੇ ਪੱਲੇ ਪਰਮਾਤਮਾ ਦਾ ਨਾਮ ਨਹੀਂ, ਸ਼੍ਰੀ ਪਤ ਸ਼੍ਰੀ ਭਗਵਾਨ ਭਜੇ ਬਿਨ ਅੰਤ ਕੋ ਅੰਤ ਕੇ, ਇਹ ਦੋ ਸ਼ਬਦ ਨੇ ਜੀ, ਅੰਤ ਕੋ ਅੰਤ ਨੂੰ, ਅੰਤ ਕੇ ਅੰਤਲੇ ਵੇਲੇ, ਅੰਤ ਕੇ, ਅੰਤ ਕੇ ਦਾ ਅਰਥ ਕਹਿ ਲੋ ਜਮਾ ਦਾ ਘਰ। ਸ਼੍ਰੀ ਪਤ ਸ਼੍ਰੀ ਭਗਵਾਨ ਭਜੇ ਬਿਨ ਅੰਤ ਕੋ ਅੰਤ ਕੇ ਧਾਮ, ਅੰਤ ਕੇ ਧਾਮ ਦਾ ਅੰਤਲੇ ਸਮੇਂ ਤੇ ਮਰਨਾ ਹੀ ਹੈ ਨਾ, ਅਖੀਰ ਤੇ ਜਮਾ ਨਹੀਂ ਹੱਥ ਪਾਣੇ, ਇਹ ਮੌਤ ਦਾ ਸੂਚਕ ਹੈ। ਸ਼੍ਰੀ ਪਤ ਸ਼੍ਰੀ ਭਗਵਾਨ ਭਜੇ ਬਿਨ ਅੰਤ ਕੋ ਅੰਤ ਕੇ ਧਾਮ ਸਿਧਾਰੇ, ਧਾਮ ਦਾ ਅਰਥ ਘਰ। ਇੰਨੇ ਵੱਡੇ ਵੱਡੇ ਬਾਦਸ਼ਾਹ ਜਿਨ੍ਹਾਂ ਨੇ ਸਾਰੀ ਧਰਤੀ ਨੂੰ ਜਿੱਤਣ ਦੇ ਸੁਪਨੇ ਲਏ, ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਉਹ ਦੁਨੀਆ ਦੇ ਲੋਗੋ, ਸਾਚੇ ਜੇ ਏਡੇ ਏਡੇ ਸਮਰਾਟ ਅੰਤਲੇ ਸਮੇਂ ਜਮਾਂ ਦੇ ਘਰ ਨੂੰ ਚਲੇ ਗਏ, ਇਹਨਾਂ ਨੇ ਭਗਤੀ ਕੀਤੀ ਹੀ ਨਹੀਂ, ਸਿਮਰਨ ਨਹੀਂ ਕੀਤਾ ਇਹਨਾਂ ਨੇ। ਇਹ ਮੈਂ ਅੱਖਰੀ ਅਰਥ ਥੋੜੇ ਜਿਹੇ ਕੀਤੇ। ਆਓ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਔਰ ਹਜ਼ੂਰ ਗੁਰੂ ਗੋਬਿੰਦ ਸਿੰਘ ਦੀ ਰਚਨਾ ਚ ਥੋੜਾ ਜਿਹਾ ਵਾਚਨ ਦਾ ਯਤਨ ਕਰੀਏ। ਇੱਕ ਤਾਂ ਬਾਬਾ ਫਰੀਦ ਸਾਹਿਬ ਦੇ ਕੋਈ ਸ਼ਲੋਕ ਨੇ ਕਿ ਜਿੰਨੇ ਬੰਦੇ ਸੰਸਾਰ ਤੋਂ ਚਲੇ ਗਏ, ਸੁਬਾਹ ਵੀ ਅਸੀਂ ਦੇਖਿਆ ਕਿਸੇ ਦੇ ਨਾਂ ਦਾ ਅੱਜ ਕੱਲ੍ਹ ਏਅਰਪੋਰਟ ਹੋਵੇਗਾ, ਕਿਸੇ ਦੇ ਨਾਂ ਤੇ ਬਿਲਡਿੰਗ ਹੋਵੇਗੀ, ਪਰ ਸਾਨੂੰ ਕੀ ਪਤਾ ਉਹਨਾਂ ਦੀਆਂ ਆਤਮਾਵਾਂ ਕਿੱਥੇ ਚਲੀਆਂ ਗਈਆਂ ਨੇ, ਕਿੱਥੇ ਉਹਨਾਂ ਦੇ ਟਿਕਾਣੇ ਨੇ। ਉਹ ਸਭ ਕੋਈ ਧਰਿਆ ਤਰਾਇਆ ਰਹਿ ਗਿਆ, ਪਰ ਆਪਣੇ ਪੱਲੇ ਬੰਦਗੀ ਨਹੀਂ ਲੈ ਕੇ ਗਏ। ਬਾਬਾ ਫਰੀਦ ਸਾਹਿਬ ਦੇ ਤਿੰਨ ਕੁ ਬਚਨ ਮੈਂ ਲਏ ਨੇ ਜੀ। ਇੱਕ ਤਾਂ ਉਹਨਾਂ ਦਾ ਸ਼ਲੋਕ ਹੈ, ਪਾਸ ਦਮਾਮੇ ਛੱਤ ਸਿਰ ਭੇਰੀ ਸੱਡੋ ਰੱਡ, ਸ਼੍ਰੀ ਪਤ ਸ਼੍ਰੀ ਭਗਵਾਨ ਭਜੇ ਬਿਨ ਅੰਤ ਕੋ ਅੰਤ ਕੇ ਧਾਮ ਸਿਧਾਰੇ। ਪਾਸ ਦਮਾਮੇ ਜਿਹਨੂੰ ਮਹਾਰਾਜ ਕਹਿੰਦੇ ਨੇ ਕਿ ਬਾਜਤ ਢੋਲ ਮਿਰਦੰਗ ਨਗਾਰੇ। ਦਮਾਮੇ ਦਾ ਲਫ਼ਜ਼ੀ ਅਰਥ ਹੈ ਜੀ ਨਗਾਰਾ। ਕਹਿੰਦੇ ਜਦੋਂ ਬਾਦਸ਼ਾਹ ਚੱਲਦਾ ਸੀ ਤੇ ਉਹਦੇ ਅੱਗੇ ਅੱਗੇ ਨਗਾਰੇ ਵੱਜ ਰਹੇ ਸਨ, ਜੋ ਗੁਰੂ ਗੋਬਿੰਦ ਸਿੰਘ ਕਹਿ ਰਹੇ ਜੀਤ ਫਿਰੈ ਸਭ ਦੇਸ਼ ਦਿਸ਼ਾਨ ਕੋ ਬਾਜਤ ਢੋਲ ਮਿਰਦੰਗ ਨਗਾਰੇ।
ਉਹਨਾਂ ਦੇ ਜਿਹੜੇ ਨਗਾਰੇ ਵੱਜਦੇ ਸਨ, ਮਹਾਰਾਜ ਕਹਿੰਦੇ ਨੇ ਅੱਜ ਮੌਤ ਹੋਈ ਰਾਜੇ ਦੀ, ਬਾਦਸ਼ਾਹ ਦੀ, ਉਹ ਨਗਾਰਾ ਕੋਲ ਪਿਆ, ਪਰ ਕਿਸੇ ਨੇ ਉਹਦੇ ਨਾਂ ਤੇ ਚੋਟ ਮਾਰ ਕੇ ਆਵਾਜ਼ ਨਾਮ ਲਿਆ ਹੀ ਨਹੀਂ। ਨਗਾਰਾ ਵੱਜਦਾ ਪਰ ਨਾਮ ਤਾਂ ਕੋਈ ਨਹੀਂ ਲੈਂਦਾ ਪਿਆ ਨਾ। ਕਈਆਂ ਦੇ ਨਗਾਰੇ ਸਿਰਫ ਇਉਂ ਕਹਿ ਲੋ ਕਿ ਮਿਊਜ਼ੀਅਮ ਦਾ ਸ਼ਿੰਗਾਰ ਬਣ ਕੇ ਰਹਿ ਗਏ, ਇਹ ਫਲਾਣੇ ਬਾਦਸ਼ਾਹ ਦਾ ਨਗਾਰਾ ਸੀ। ਸਾਡੇ ਮੁਲਕ 'ਚ ਜੀ ਬੜੇ ਐਸੇ ਮਿਊਜ਼ੀਅਮ ਮੈਂ ਦੇਖਿਆ ਜਿਹਦੇ ਵਿੱਚ ਰਾਜਿਆਂ ਮਹਾਰਾਜਿਆਂ ਦੀਆਂ ਵਰਦੀਆਂ, ਰਾਜਿਆਂ ਮਹਾਰਾਜਿਆਂ ਦੇ ਨਗਾਰੇ, ਉਹਨਾਂ ਦੀਆਂ ਤੋਪਾਂ ਬੰਦੂਕਾਂ। ਤੇ ਆਪਣੇ ਮਨ 'ਚ ਆਏਗਾ ਵੀ ਆਖਰ ਮਹਾਰਾਜ ਦੇ ਤੇ ਸ਼ਸਤਰ ਪਏ ਨੇ ਨਾ। ਬਸ ਥੋੜਾ ਜਿਹਾ ਫਰਕ ਇੰਨਾ ਫਰਕ ਇਹ ਵੇ ਕਿ ਉਹਨਾਂ ਦੇ ਨਗਾਰੇ, ਉਹਨਾਂ ਦੇ ਕਿਲੇ, ਉਹਨਾਂ ਦੀਆਂ ਵਰਦੀਆਂ ਕਹਿਣ, ਪਰ ਯਾਦ ਰੱਖਿਓ ਉਹਨਾਂ ਨੂੰ ਦੇਖ ਕੇ ਸਿਰਫ ਨਾਸ਼ਵਾਨਤਾ ਹੀ ਚੇਤੇ ਆਉਂਦੀ ਏ ਕਿ ਕਦੇ ਸੀ, ਅੱਜ ਨਾਮੋ ਨਿਸ਼ਾਨ ਨਹੀਂ। ਪਰ ਜਦੋਂ ਗੁਰੂ ਸਾਹਿਬਾਨ ਦੀ ਸਪਰਸ਼ ਕੋਈ ਚੀਜ਼ ਮਿਲੇ, ਸੱਚ ਇਹ ਵੇ ਕਿ ਗੁਰੂ ਰਾਮਦਾਸ ਤਾਂ ਉਦੋਂ ਪਿਆਨਾ ਕਰ ਗਏ ਜਦੋਂ ਹਰਮੰਦਰ ਸਾਹਿਬ ਹੀ ਨਹੀਂ ਸੀ ਬਣਿਆ। ਹਰਮੰਦਰ ਸਾਹਿਬ ਬਾਅਦ ਚ ਬਣਿਆ ਜੀ, ਗੁਰੂ ਅਰਜਨ ਦੇਵ ਜੀ ਨੇ ਬਣਾਇਆ। ਗੁਰੂ ਰਾਮਦਾਸ ਵੇਲੇ ਥੋੜਾ ਹਰਮੰਦਰ ਸਾਹਿਬ ਬਣਿਆ। ਉਦੋਂ ਤਾਂ ਸਿਰਫ ਪੂਰਨ ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ। ਉਦੋਂ ਹਰਮੰਦਰ ਸਾਹਿਬ ਨਹੀਂ ਬਣਿਆ। ਪੂਰਨ ਤਾਲ ਖਟਾਇਆ ਭਾਈ ਸਾਹਿਬ ਕਹਿ ਰਹੇ। ਪਰ ਮੇਰੀ ਬੇਨਤੀ ਹੈ, ਅਕਬਰ ਦਾ ਸਮਾਂ, ਉਹ ਜਹਾਂਗੀਰ ਆਉਂਦਾ ਪਿਆ, ਉਹਨਾਂ ਦਾ ਮੁਲਕ, ਉਹਨਾਂ ਦੀ ਧਰਤੀ, ਉਹਨਾਂ ਦਾ ਰਾਜ। ਪਰ ਮੈਂ ਇੱਕ ਬੇਨਤੀ ਕਰਾਂਗਾ, ਅਕਬਰ ਤੇ ਜਹਾਂਗੀਰ ਨਾਲ ਜੁੜੀ ਕੋਈ ਚੀਜ਼, ਬਾਕੀ ਚੀਜ਼ ਛੱਡੋ, ਮੈਂ ਸੱਚ ਐਵੇਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਭੈ ਨਾਲ ਕਹਿਣਾ, ਉਹਨਾਂ ਬਾਦਸ਼ਾਹਾਂ ਦਾ ਨਾਂ ਕਦੀ ਕਿਸੇ ਨੇ ਰੋਜ਼ ਲਿਆ ਹੈ? ਕਿਸੇ ਨੇ ਰੋਜ਼ ਕਿਹਾ ਵੀ ਅਕਬਰ ਹੋਇਆ ਜੀ, ਜਹਾਂਗੀਰ ਹੋਇਆ? ਕਿਤੇ ਕਿਤੇ ਸਕੂਲ 'ਚ ਕੋਈ ਲੈ ਦੇਣਗੇ ਸਿਲੇਬਸ ਵਜੋਂ। ਉਹਨਾਂ ਦਾ ਨਾਮ ਵੀ ਕੋਈ ਨਹੀਂ ਲੈ ਰਿਹਾ। ਉਹਨਾਂ ਦੇ ਕਿਲੇ ਨੇ, ਉਹਨਾਂ ਦੀਆਂ ਪੁਸ਼ਾਕਾਂ ਨੇ, ਉਹਨਾਂ ਦਾ ਸਾਜ਼ੋ ਸਮਾਨ ਹੈ। ਪਰ ਜਿਸ ਅੰਦਰ ਸਿਮਰਨ ਕਹੇ, ਜਿੱਥੇ ਪਰਮਾਤਮਾ ਦੀ ਯਾਦ ਹੈ, ਸਰੀਰ ਗੁਰੂ ਰਾਮਦਾਸ ਦਾ ਵੀ ਏ, ਸਰੀਰ ਦੁਨੀਆ ਦੇ ਬਾਦਸ਼ਾਹ ਦਾ ਵੀ ਏ, ਪਰ ਬਾਦਸ਼ਾਹ ਸਰੀਰ ਚਲੇ ਗਏ, ਕੋਈ ਨਾਮ ਨਹੀਂ ਲੈਂਦਾ। ਪਰ ਗੁਰੂ ਰਾਮਦਾਸ ਜਦੋਂ ਉਹਦੇ ਦਰਬਾਰ 'ਚ ਪ੍ਰਕਾਸ਼ ਹੁੰਦਾ, ਉਹਦੇ ਨਾਮ ਦੇ ਨਗਾਰੇ ਅੱਜ ਵੀ ਵੱਜਦੇ ਪਏ। ਹਾਲੇ ਉਦੋਂ ਤੇ ਨਗਾਰਾ ਬਣਿਆ ਵੀ ਨਹੀਂ ਸੀ, ਨਗਾਰਾ ਤਾਂ ਗੁਰੂ ਹਰਗੋਬਿੰਦ ਸਾਹਿਬ ਨੇ ਦੇਖਣੇ ਆ ਜੀ। ਮੈਂ ਸਿਰਫ ਇੱਕ ਬੇਨਤੀ ਕਰਾਂਗਾ, ਇਸ ਗੱਲ ਨੂੰ ਸਮਝੀਏ ਕਿ ਜਿਹੜੀ ਰੂਹਾਨੀਅਤ ਹੈ ਨਾ, ਸਿਮਰਨ ਹੈ, ਉਹਨੇ ਸਦੀਵ ਕਾਲ ਵਾਸਤੇ ਰਹਿਣਾ ਹੈ। ਬਾਬਾ ਫਰੀਦ ਸਾਹਿਬ ਦਾ ਇਹ ਸ਼ਲੋਕ, ਇਹਦੇ ਅਰਥ ਲਈ ਜੀਤ ਫਿਰੈ ਸਭ ਦੇਸ਼ ਦਿਸ਼ਾਨ ਕੋ। ਉਹ ਕਹਿੰਦੇ ਨੇ ਪਾਸ ਦਮਾਮੇ ਬਾਜਦ ਢੋਲ ਮਿਰਦੰਗ, ਨਗਾਰੇ ਕੋਲ ਪਏ ਨੇ। ਛੱਤ ਸਿਰ, ਜਿਹੜਾ ਸਿਰ ਉੱਤੇ ਸੋਨੇ ਦੀ ਛਤਰੀਆਂ ਝੁਲਾਉਂਦੇ ਸਨ, ਉਹ ਵੀ ਕੋਲ ਪਈਆਂ ਨੇ। ਭੇਰੀ ਆ ਤੂਤੀਆਂ ਵੱਜਦੀਆਂ ਸਨ ਜਦੋਂ ਰਾਜਾ ਤਰਦਾ ਸੀ, ਬਾਜਤ ਢੋਲ ਮਰਦੰਗ ਨਗਾਰੇ। ਪਾਸ ਦਮਾਮੇ ਛੱਤ ਸਿਰ ਭੇਰੀ ਛੱਡੋ ਰੱਡ, ਰੱਡ ਛੰਦ ਦੀ ਚਾਲ ਹੈ ਜੀ। ਕਹਿੰਦੇ ਨੇ ਉਹਦੀਆਂ ਤੋਤੀਆਂ, ਉਹਦੇ ਨਗਾਰੇ, ਉਹਦੀਆਂ ਛਤਰੀਆਂ, ਉਹਦੀਆਂ ਤੰਬੂ ਕਨਾਤਾਂ ਸਾਰੀਆਂ ਕੋਲ ਪਈਆਂ। ਤੇ ਬਾਬਾ ਫਰੀਦ ਸਾਹਿਬ ਕਹਿੰਦੇ ਨੇ ਜਦੋਂ ਜਿਉਂਦਾ ਸੀ ਉਦੋਂ ਸਿਰ ਤੇ ਝੋਲਦੇ ਸਨ, ਉਦੋਂ ਉਹਦੇ ਨਾਮ ਦਾ ਢੋਲ ਵੱਜਦਾ ਸੀ। ਪਾਸ ਦਮਾਮੇ ਛੱਤ ਸਿਰ ਭੇਰੀ ਛੱਡੋ ਰੱਡ, ਜਾਏ ਸੁੱਤੇ ਜੀਰਾਨ ਮੈਂ ਅੰਤ ਕੋ ਅੰਤ ਕੇ ਧਾਮ ਸਿਧਾਰੇ। ਜਾਏ ਸੁੱਤੇ ਜੀਰਾਨ ਮੈਂ, ਜੀਰਾਨ ਦਾ ਅਰਥ ਹੈ ਕਬਰਾਂ ਉਜਾੜ। ਅੱਜ ਉਹ ਕਬਰਾਂ ਵੀ ਸੁੱਤੇ ਪਏ ਨੇ। ਥੀਏ ਅਤੀਮਾ ਗੱਡ, ਮਹਾਰਾਜ ਕਹਿੰਦੇ ਨੇ ਅਤੀਮ ਦਾ ਅਰਥ ਹੁੰਦਾ ਯਤੀਮ। ਇਸ ਤਰ੍ਹਾਂ ਦੁਨੀਆ ਨੇ ਬਾਹਰ ਕੱਢ ਦਿੱਤਾ ਜਿਵੇਂ ਕਿਸੇ ਯਤੀਮ ਨੂੰ ਘਰੋਂ ਕੋਈ ਬਾਹਰ ਕੱਢ ਦਿੰਦਾ ਹੈ। ਸਿਮਰਨ ਕੋਈ ਨਹੀਂ ਨਾ, ਬਾਣੀ ਕੋਈ ਨਹੀਂ। ਦੂਜਾ ਇੱਕ ਬਾਬਾ ਸਾਹਿਬ ਦਾ ਹੋਰ ਸ਼ਲੋਕ, ਇਹ ਵਾਹਿਗੁਰੂ ਜੀ ਬਚਨ ਹੈ, ਅਸੀਂ ਉਹ ਪਵਿੱਤਰ ਬਚਨ ਪੜ੍ਹਨੇ। ਮੈਂ ਸਿਰਫ ਸਾਰੀ ਇਸ ਗੱਲ ਤੇ ਅਰਥ ਕਰ ਰਿਹਾ ਕਿ ਸ਼੍ਰੀ ਪਤ ਸ਼੍ਰੀ ਭਗਵਾਨ ਭਜੇ ਬਿਨ ਅੰਤ ਕੋ ਅੰਤ ਕੇ ਧਾਮ ਸਿਧਾਰੇ। ਇੱਕ ਉਹਨਾਂ ਦਾ ਬਚਨ ਹੈ ਕਿ ਜ਼ਿਮੀ ਪੁੱਛੈ ਅਸਮਾਨ, ਜੀਤ ਫਿਰੈ ਸਭ ਦੇਸ਼ ਦਿਸ਼ਾਨ ਕੋ। ਜ਼ਮੀਨ ਪੁੱਛਦੀ ਹੈ, ਵਾਹਿਗੁਰੂ ਅਸਮਾਨ ਪੁੱਛਦਾ ਜ਼ਮੀਨ ਨੂੰ। ਜਿਮੀ ਪੁੱਛੈ ਅਸਮਾਨ, ਫਰੀਦਾ ਖੇਵਟ ਕਿਨ ਗਏ। ਜਿਨ੍ਹਾਂ ਦੇ ਨਗਾਰੇ ਵੱਜਦੇ ਸਨ। ਕਈ ਸੱਜਣ ਇਹਦੇ ਅਰਥ ਕਰਦੇ ਆ ਜ਼ਮੀਨ ਪੁੱਛਦੀ ਅਸਮਾਨ ਨੂੰ, ਪਰ ਇਹ ਸਵਾਲ ਜ਼ਮੀਨ ਨੂੰ ਹੋ ਰਿਹਾ ਕਿਉਂਕਿ ਹੰਕਾਰ ਵਾਲੇ ਇਹਦੇ 'ਚ ਪੈਦਾ ਹੋਏ। ਇੱਕ ਵਿਦਵਾਨ ਨੇ ਅਰਥ ਕੀਤੇ ਸਨ, ਅਸਮਾਨ ਕਹਿੰਦਾ ਮੇਰਾ ਸੂਰਜ ਕਿੰਨੀ ਦੇਰ ਦਾ, ਮੇਰਾ ਚੰਦਰਮਾ ਕਿੰਨੀ ਦੇਰ ਦਾ, ਮੇਰੇ ਤਾਰੇ ਸਿਆਰੇ ਕਿੰਨੀ ਦੇਰ ਦੇ, ਪਰ ਜ਼ਮੀਨ ਤੇਰੇ ਤੇ ਦਬਦਬਾ ਪਾਉਣ ਵਾਲੇ ਕਿੱਥੇ ਚਲੇ ਗਏ, ਨਜ਼ਰ ਨਹੀਂ ਆਉਂਦੇ ਪਏ। ਅੱਗੋਂ ਜ਼ਮੀਨ ਉੱਤਰ ਦਿੰਦੀ ਏ ਕਿ ਉਹਨਾਂ ਦੇ ਸਰੀਰ ਕਬਰਾਂ ਦੇ ਵਿੱਚ ਸੜਦੇ ਪਏ ਨੇ। ਕਿਉਂ ਸੜਦੇ ਨੇ? ਕਿਉਂਕਿ ਉਹਨਾਂ ਨੇ ਸਭ ਕੁਝ ਲੈ ਕੇ ਪਰਮਾਤਮਾ ਨੂੰ ਯਾਦ ਨਹੀਂ ਕੀਤਾ। ਉਹਨਾਂ ਦੀ ਜਿੰਦ ਨੂੰ ਫਿਟਕਾਰਾਂ ਪੈਂਦੀਆਂ ਨੇ, ਕਿਉਂਕਿ ਬਾਬਾ ਸਾਹਿਬ ਇਸਲਾਮੀ ਮੱਤ ਦੀ ਗੱਲ ਕਰ ਰਹੇ, ਇਹਦੇ ਵਿੱਚੋਂ ਕਬਰਾਂ ਦੀ ਗੱਲ ਕਰ ਰਹੇ। ਜਿਵੇਂ ਪੁੱਛੈ ਅਸਮਾਨ ਫਰੀਦਾ ਖੇਵਟ ਕਿਨ ਗਏ, ਅੱਗੋਂ ਕਹਿੰਦੇ ਜਾਲਣ ਗੋਰਾਂ ਨਾਲ ਉਲਾਮੇ ਜੀ ਸਹਿ। ਉਹਨਾਂ ਦੀ ਜਿੰਦ ਨੂੰ ਉਲਾਮੇ ਪੈਂਦੇ ਨੇ, ਲਾਹਨਤਾਂ ਪੈਂਦੀਆਂ ਨੇ, ਕਿਉਂਕਿ ਇਹਨਾਂ ਰਾਜ ਭਾਗ ਮਾਣ ਕੇ ਵਾਹਿਗੁਰੂ ਨੂੰ ਕਿਉਂ ਨਹੀਂ ਚੇਤੇ ਕੀਤਾ। ਇੱਕ ਤੀਸਰਾ ਬਚਨ ਉਹਨਾਂ ਹੋਰ ਹੈ ਜੀ, ਫਰੀਦਾ ਮਹਿਲ ਨਿਸੱਖਣ ਰਹਿ ਗਏ, ਨਿਸਾਖਣ ਸਖਣੇ ਰਹਿ ਗਏ ਮਹਿਲ, ਜੀਤ ਫਿਰੈ ਸਭ ਦੇਸ਼ ਦਿਸ਼ਾਨ ਕੋ। ਮਹਿਲ ਨਿਸੱਖਣ ਰਹਿ ਗਏ, ਵਾਸਾਂ ਆਇਆ ਤਲ, ਜ਼ਮੀਨ ਤੇ ਪਏ ਨੇ, ਜ਼ਮੀਨ ਤੇ ਲੇਟੇ ਨੇ, ਕਬਰਾਂ ਵਿੱਚ ਪਏ ਨੇ, ਮਹਲ ਖਾਲੀ ਨੇ। ਮਹਿਲ ਨਿਸੱਖਣ ਰਹਿ ਗਏ, ਵਾਸਾਂ ਆਇਆ ਤਲ, ਗੋਰਾਂ ਸੇ ਨਿਮਾਣੀਆਂ ਬੈਸਣ ਰੂਹਾਂ ਮਲ।
ਉਹਨਾਂ ਦੀਆਂ ਰੂਹਾਂ ਉਹਨਾਂ ਕਬਰਾਂ 'ਚ ਪਈਆਂ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪੁੱਛੋ, ਉਹ ਇਸੇ ਅਕਾਲ ਉਸਤਤ ਦੀ ਬਾਣੀ 'ਚ ਇੱਕ ਬਚਨ ਕਰਦੇ ਆ ਜੀ। ਮੈਂ ਫਿਰ ਬੇਨਤੀ ਕਰਾਂਗਾ, ਮੈਂ ਇਸ ਗੱਲ ਨੂੰ ਵਾਰ-ਵਾਰ ਰਿਪੀਟ ਕਰ ਰਿਹਾ ਕਿ ਗੁਰੂ ਗੋਬਿੰਦ ਸਿੰਘ ਇਹਨੇ ਸਾਰੇ ਸਵਈਆਂ 'ਚ ਜਿੱਥੇ ਕਰਮਕਾਂਡ ਦਾ ਖੰਡਨ ਕਰਨਗੇ, ਭੇਖੀ ਮਤਾਂ ਮਤਾਂਤਰਾਂ ਦਾ ਖੰਡਨ ਕਰਨਗੇ, ਝੂਠੇ ਰਾਜ ਭਾਗ ਦਾ ਖੰਡਨ ਕਰਨਗੇ, ਉੱਥੇ ਵਾਰ-ਵਾਰ ਨਾਮ ਦਾ ਮੰਡਨ ਕਰਨਗੇ ਕਿ ਸਿਮਰਨ ਸਿਮਰਨ, ਨਾਮ ਤੋਂ ਬਿਨਾ ਕੁਝ ਵੀ ਨਹੀਂ। ਜਿਨ ਨਰ ਨਾਮ ਨ ਤਿਹਾਰੋ ਕਹਾ, ਦਾਰਦ ਦੁਸ਼ਟ ਦੋਖ ਤੇ ਰਹਾ। ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਂਸ ਤੇ ਤਾਹਿ ਉਬਾਰਾ। ਜਿਹਨੇ ਇੱਕ ਵਾਰੀ ਤੈਨੂੰ ਚੇਤੇ ਕਰ ਲਿਆ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਕਵਿਤ ਹੈ, ਉਸ ਵਿੱਚ ਮਹਾਰਾਜ ਜੀ ਨੇ ਕੁਝ ਜਿਹੜੇ ਆ ਨੇ ਜੀਤ ਫਿਰੇ ਸਭ ਦੇਸ਼ ਦਿਸ਼ਾਂਤ ਕੋ, ਕੁਝ ਕੁ ਦਾ ਨਾਮ ਵੀ ਲਿਆ ਉਹਦੇ 'ਚ, ਉਹ ਕੌਣ ਸਨ? ਇੱਕ ਕਵਿਤ ਹੈ ਕਿ ਜੋਗੀ ਜਤੀ ਬ੍ਰਹਮਚਾਰੀ, ਵੱਡੇ ਵੱਡੇ ਛਤਰਧਾਰੀ, ਛਤਰ ਹੀ ਕੀ ਛਾਇਆ ਕਈ ਕੋਸ ਲੋ ਚਲਤ ਹੈ। ਵੱਡੇ ਵੱਡੇ ਰਾਜਨ ਕੇ ਦਾਵਤ ਫਿਰਤ ਦੇਸ਼, ਵੱਡੇ ਵੱਡੇ ਭੂਪਨ ਕੇ ਦਰਪ ਕੋ ਦਲਤ ਹੈ। ਮਾਨ ਸੇ ਮਹੀਪ ਉਹ ਦਲੀਪ ਕੇ ਸੇ ਛਤਰਧਾਰੀ, ਵੱਡੋ ਅਭਮਾਨ ਭੁਜ ਦੰਡ ਕੋ ਕਰਤ ਹੈ। ਦਾਰਾ ਸੇ ਦਲੀਸਰ ਦਰਿਓਧਨ ਸੇ ਮਾਨਧਾਰੀ, ਭੋਗ ਭੋਗ ਭੂਮ ਅੰਤ ਭੂਮ ਮੈਂ ਮਿਲਤ ਹੈ। ਸ਼੍ਰੀ ਪਤ ਸ਼੍ਰੀ ਭਗਵਾਨ ਭਜੇ ਬਿਨ ਅੰਤ ਕੋ ਅੰਤ ਕੇ ਧਾਮ ਸਿਧਾਰੇ। ਮਹਾਰਾਜ ਦੇ ਥੋੜੇ ਜਿਹੇ ਦੇ ਅਰਥ ਕਰਦੇ ਨੇ ਜੀ। ਜੋਗੀ, ਜਤੀ, ਬ੍ਰਹਮਚਾਰੀ, ਵੱਡੇ ਵੱਡੇ ਛਤਰਧਾਰੀ। ਸਾਡੇ ਮਨ ਚ ਹੈਗੇ ਵੀ ਜਤੀਆਂ ਦੇ ਸਿਰ ਤੇ ਵੀ ਛਤਰ ਝੁਲਦਾ ਹੈ, ਸੱਚੀ ਵੀ ਝੁਲਦਾ ਜੀ। ਆ ਜਦੋਂ ਕਿਤੇ ਗ੍ਰਹਿਣ ਦਾ ਮੇਲਾ ਲੱਗਦਾ ਨਾ, ਜਿਹੜੇ ਨੰਗੇ ਧੜੰਗੇ ਨਾਂਗੇ ਸਾਧੂ ਨਾ, ਉਹ ਵੀ ਘੋੜਿਆਂ ਤੇ ਬੈਠੇ ਮਿਲਦੇ ਆ ਜੀ। ਉਹਨਾਂ ਦੇ ਸਿਰ ਉੱਤੇ ਸੋਨੇ ਦੇ ਛਤਰ ਹੁੰਦੇ ਆ, ਕੱਪੜਾ ਕੋਈ ਨਹੀਂ ਪਾਇਆ, ਸਾਰੇ ਪਿੰਡੇ ਤੇ ਸੁਆਹ ਮਿਲੀ, ਪਰ ਛਤਰ ਉਹਨਾਂ ਦੇ ਸਿਰ ਤੇ ਵੀ ਹੁੰਦੇ ਨੇ। ਇਸ ਗੱਲ ਦਾ ਛਤਰ ਇਹ ਯੋਗੀ ਹੈ ਜਿਹਨੇ ਬ੍ਰਹਮ ਅਚਰਜ ਨੂੰ ਧਾਰਨ।